ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੰਦੇਸ਼ ਦਾ ਫੇਸਬੁੱਕ ਪੇਜ ਅਤੇ YouTube channel. ਸਵੇਰੇ ਜਾਣਕਾਰੀ ਦਿੰਦੇ ਹੋਏ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ ਨੇ ਦੱਸਿਆ ਕਿ ਮੱਤੇਵਾੜੇ ਨੇੜੇ ਪਿੰਡ ਗੜ੍ਹੀ ਫਾਜ਼ਿਲ ਵਿਖੇ ਧੁੱਸੀ ਬੰਨ੍ਹ ਤੇ ਕੁਝ ਪੱਥਰ ਖਿਸਕਣ ਦੀ ਖਬਰ ਆਈ ਸੀ। ਹੁਣ ਸਾਰੀ ਸਥਿਤੀ ਕੰਟਰੋਲ ਵਿੱਚ ਹੈ। ਜਲਦੀ ਹੀ ਇਸ ਸਾਰੀ ਸਥਿਤੀ ਤੇ ਕੰਟਰੋਲ ਕਰ ਲਿੱਤਾ ਜਾਏਗਾ। ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ, ਸਭ ਠੀਕ ਚੱਲ ਰਿਹਾ ਹੈ। ਪੂਰੀ ਜਾਣਕਾਰੀ ਦਿੰਦੇ ਹੋਏ ਡਿਪਟੀ ਕਮਿਸ਼ਨਰ ਲੁਧਿਆਣਾ।
ਥੋੜ੍ਹਾ ਜਿਹਾ ਸਵੇਰੇ ਪੱਥਰ ਜਿਹੜੇ ਇੱਕ ਲੱਗੇ ਸੀਗੇ ਇੱਧਰ ਵਾਲੇ ਪਾਸੇ ਨੂੰ, ਤੇ ਉਹ ਥੋੜ੍ਹਾ ਥੱਲੇ ਚਲੇ ਗਏ ਸੀ ਪਾਣੀ ਦੇ ਡਾਫ ਕਰਕੇ। ਤੇ ਚੇਅਰਮੈਨ ਸਾਹਿਬ ਦਾ ਵੀ ਮੈਨੂੰ ਫੋਨ ਆਇਆ ਸੀ ਔਰ ਸਰਪੰਚ ਸਾਹਿਬ ਵੀ ਆਏ, ਪਿੰਡ ਦੀ ਸਾਰੀ ਪੰਚਾਇਤ ਯੂਨੀਅਨ ਤੋਂ ਵੀ ਇੱਥੇ ਮੌਜੂਦ ਨੇ। ਔਰ ਇੱਥੇ ਨਾਲ ਦੇ ਨਾਲ ਹੀ ਜਿਹੜਾ ਡਿਪਾਰਟਮੈਂਟ ਦੀ ਟੀਮ ਔਰ ਪ੍ਰਸ਼ਾਸਨ ਇੱਥੇ ਆ ਗਿਆ ਸੀ, ਐਸਡੀਐਮ ਮੈਡਮ ਮੌਕੇ ਤੇ ਪਹੁੰਚ ਗਏ ਸੀਗੇ, ਅਸੀਂ ਵੀ ਇੱਥੇ ਆਏ ਨੇ ਔਰ ਸਾਰਾ ਸਾਰਾ ਇੱਥੇ ਕੰਮ ਕਰਕੇ ਅੱਜ ਸਿਚੁਏਸ਼ਨ ਕੰਟਰੋਲ ਦੇ ਵਿੱਚ ਕਰ ਲਾਂਗੇ। ਤੇ ਟਿੱਪਿੰਗ ਹੋ ਰਹੀ ਹੈ, ਟਿੱਪਿੰਗ ਕਰ ਕਰਕੇ ਉਹਦੇ ਨਾਲ ਅਸੀਂ ਮਿਲਾ ਦਾਂਗੇ ਜਿਹੜੇ ਪੱਥਰ ਜਿਹੜੇ ਖੁਰੇ ਨੇ, ਤਾਂ ਕਿ ਅੱਗੇ ਪਾਣੀ ਦਾ ਜਿਹੜਾ ਬਹਾਵ ਹੈ ਉਹ ਪਿੰਡ ਵੱਲ ਨਾ ਹੋਵੇ। ਤੇ ਸਿਚੁਏਸ਼ਨ ਠੀਕ ਹੈ ਤੇ ਸਾਰੇ ਲੱਗੇ ਹੋਏ ਨੇ ਤੇ ਔਰ ਮੈਨੂੰ ਲੱਗਦਾ ਵੀ ਕੰਟਰੋਲ ਹੋ ਜਾਊਗੀ ਇੱਥੇ। ਧੰਨਵਾਦ।